ਅੰਮ੍ਰਿਤਸਰ ਦੌਰੇ ਦੌਰਾਨ ਮੁੱਖ ਮੰਤਰੀ Captain Amarinder Singh ਨੇ ਜਿੱਥੇ ਦੁਰਗਿਆਣਾ ਮੰਦਿਰ ਦੇ ਤਲਾਬ ਦੀ ਕਾਰ ਸੇਵਾ ਸ਼ੁਰੂ ਕਰਵਾਈ, ਉੱਥੇ ਹੀ ਅੰਮ੍ਰਿਤਸਰ ਦੇ ਚਵਿੰਡਾ ਕਲਾਂ ਵਿਖੇ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਅਤੇ ਸੁਖਵਿੰਦਰ ਸਰਕਾਰੀਆ ਨਾਲ ਮਿਲ ਕੇ ਚਾਰ ਵਾਟਰ ਸਪਲਾਈ ਪ੍ਰੋਜੈਕਟਾਂ ਦਾ ਨੀਂਹ ਪੱਥਰ ਵੀ ਰੱਖਿਆ। ਵਾਟਰ ਸਪਲਾਈ ਅਤੇ high tech multi district water testing lab ਲਈ ਲਗਭਗ ਇੱਕ ਸੌ ਸਤਾਨਵੇਂ ਇਸ਼ਾਰੀਆ ਛੇ ਨੌ ਕਰੋੜ ਰੁਪਏ ਜਾਰੀ ਕਰਨ ਦਾ ਐਲਾਨ ਵੀ ਕੀਤਾ। ਇਸ ਤੋਂ ਇਲਾਵਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਹੁਸ਼ਿਆਰਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿਕਾਸ ਨੂੰ ਹੋਰ ਹੁਲਾਰਾ ਦੇਣ ਲਈ ਡੇਢ ਸੌ ਇਸ਼ਾਰੀਆ ਅੱਠ ਪੰਜ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ। ਇਹਨਾਂ ਪ੍ਰੋਜੈਕਟਾਂ ਵਿੱਚ ਸਿਹਤ, ਖੇਡਾਂ, ਜਲੰਧਰ ਛਾਉਣੀ ਹੁਸ਼ਿਆਰਪੁਰ ਰੇਲਵੇ ਲਾਈਨ, ਇੱਕ ਗਰਲਜ਼ ਹੋਸਟਲ, ਇੱਕ ਕਮਿਊਨਿਟੀ ਸੈਂਟਰ, ਰੇਲਵੇ ਓਵਰਬ੍ਰਿਜ ਅਤੇ ਇੱਕ ਕੈਂਸਰ ਹਸਪਤਾਲ ਦੇ ਇਲਾਵਾ ਬਹੁਤ ਮੰਤਵੀ ਇੰਡੋਰ ਹਾਲ ਅਤੇ ਫੂਡ ਸਟਰੀਟ ਦਾ ਐਲਾਨ ਕੀਤਾ।
ਇਹ ਪੱਥਰ ਅੱਜ ਅਸੀਂ ਇਹ ਪੱਥਰ ਤਾਂ ਹੁਣ ਇਲੈਕਟ੍ਰੋਨਿਕ ਪੱਥਰ ਬਣ ਗਏ ਕਿ ਅਸੀਂ ਸੱਤਾਂ ਦੇ ਸੱਤ ਪ੍ਰੋਗਰਾਮ ਇੱਥੋਂ ਹੀ ਐਲਾਨ ਕੀਤੇ ਨੇ ਔਰ ਜਿੱਥੇ ਜਿੱਥੇ ਕੰਮ ਸ਼ੁਰੂ ਹੋਣਾ ਹੈ, ਉਹ ਸ਼ੁਰੂ ਹੋ ਜਾਣਾ ਹੈ। ਮਨੀ ਦੀ ਪ੍ਰੋਵੀਜ਼ਨ ਸਾਰੀ ਕੀਤੀ ਗਈ ਹੈ ਔਰ ਖੁਸ਼ੀ ਮੈਨੂੰ ਇਸ ਗੱਲ ਦੀ ਕਿ ਅਸੀਂ ਐਜੂਕੇਸ਼ਨ ਦੇ ਵਿੱਚ ਕਾਫੀ ਕੁਝ ਅੱਜ ਉਰੇ ਕਰ ਰਹੇ ਹਾਂ। ਸਿਰਫ ਇੱਕ ਐਲਾਨ ਨਹੀਂ ਕਿ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਔਰ ਉਹਦੇ ਵਿੱਚ ਲਾਇਬ੍ਰੇਰੀ, ਇੱਕ ਹੋਸਟਲ ਵੀ, ਗਵਰਨਮੈਂਟ ਹੋਸਟਲ ਚਾਰ ਪੁਆਇੰਟ ਦੋ ਕਰੋੜ ਤੇ ਔਰ ਲਾਇਬ੍ਰੇਰੀ ਦੋ ਪੁਆਇੰਟ ਚਾਰ ਕਰੋੜ ਤੇ ਲੱਗ ਰਹੀ ਹੈ, ਲੇਕਿਨ ਇਹਦੇ ਨਾਲ ਹੀ ਅਸੀਂ ਗਵਰਨਮੈਂਟ ਕਾਲਜ ਢੋਲਵਾਹਾ ਟੈਂਡਰ ਲੱਗ ਚੁੱਕੇ ਨੇ ਔਰ ਬਾਰਾਂ ਕਰੋੜ ਦਾ ਅਸੀਂ ਅਵਾਰਡ ਵੀ ਕਰ ਚੁੱਕੇ ਹਾਂ ਉਹਨਾਂ ਨੂੰ ਤੇ ਉੱਥੇ ਵੀ ਇਹ ਕੰਮ ਸ਼ੁਰੂ ਹੋ ਰਿਹਾ। ਨਾਲੇ ਗਵਰਨਮੈਂਟ ਕਾਲਜ ਚੱਬੇਵਾਲ ਤੇ ਦਸੂਹੇ ਤੀਹ ਕਰੋੜ ਦਾ ਪ੍ਰੋਜੈਕਟ ਅਸੀਂ ਬਜਟ ਪਾਸ ਕੀਤਾ ਹੋਇਆ ਹੈ, ਇਹ ਵੀ ਤੁਹਾਡੇ ਬਣ ਜਾਣਗੇ। ਸੋ ਐਜੂਕੇਸ਼ਨ ਹੈ ਭਵਿੱਖ ਦੇ ਵਿੱਚ, ਇਸ ਤੋਂ ਸਰਵਾਈਵਲ ਕੈਸੇ ਹੋ ਸਕਦੀ ਹੈ ਉਹਨਾਂ ਦੀ? ਇਸ ਕਰਕੇ ਇੰਡਸਟਰੀਅਲ ਬੈਲਟ ਬਣਨਾ ਚਾਹੀਦਾ ਹੈ ਰਾਈਟ ਫਰੋਮ ਪਠਾਨਕੋਟ ਟੂ ਚੰਡੀਗੜ੍ਹ। ਇਸ ਬੈਲਟ ਨੂੰ ਅਸੀਂ ਪ੍ਰਾਇੋਰਟੀ ਦੇਵਾਂਗੇ ਕਿ ਇੰਡਸਟਰੀ ਉੱਥੇ ਆਵੇ। We will create some policy ਜਿਹਦੇ ਨਾਲ ਇੰਡਸਟਰੀ ਨੂੰ ਫਾਇਦਾ ਹੋਵੇ ਇਸ ਬੈਲਟ 'ਚ ਆਉਣ ਦਾ ਔਰ ਉੱਥੇ ਫਿਰ ਸਾਡੇ ਬੱਚੇ ਉੱਥੇ ਜਿਹੜੇ ਛੋਟੇ ਛੋਟੇ ਪਿੰਡਾਂ ਦੇ ਛੋਟੀ ਛੋਟੀ ਜ਼ਮੀਨਾਂ ਵਾਲੇ ਨੇ, ਉੱਥੇ ਲੱਗ ਸਕਣ। ਸੋ ਆਈ ਆਈ ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਇਹ ਪਾਲਿਸੀ ਨੂੰ ਅਨਾਉਂਸ ਕਰੀਏ ਔਰ ਇੰਡਸਟਰੀ ਜੋ ਆ ਰਹੀ ਹੈ, ਜੋ ਆ ਰਹੀ ਹੈ, ਬਹੁਤ ਆ ਰਹੀ ਹੈ। ਇਹ ਨਾ ਸੋਚੋ ਕਿ ਇੰਡਸਟਰੀ ਨਹੀਂ ਆ ਰਹੀ। We have already ਸਾਡੇ ਕੋਲ ਐਮਓਯੂ ਪੈਂਹਠ ਹਜ਼ਾਰ ਕਰੋੜ ਦੇ ਅਸੀਂ ਸਾਈਨ ਕਰ ਚੁੱਕੇ ਹਾਂ, ਲੇਕਿਨ ਜੋ ਧਰਤੀ ਦੇ ਉੱਪਰ ਆਈ ਹੈ, ਉਹ ਛੱਤੀ ਹਜ਼ਾਰ ਕਰੋੜ ਰੁਪਈਆ ਧਰਤੀ ਤੇ ਲੱਗਣ ਲੱਗ ਗਿਆ। ਐਮਓਯੂ ਤੋਂ ਪ੍ਰੋਜੈਕਟ ਲੱਗਣ ਲੱਗ ਗਏ। ਹੁਣ ਤੁਸੀਂ ਆਪ ਸਮਝ ਲਓ ਕਿੰਨੇ ਬੱਚੇ ਉਹਦੇ ਚ। ਮੈਂ ਚਾਹੁੰਦਾ ਕਿ ਆਹ ਜਿਹੜਾ ਬੈਲਟ ਹੈ, ਇਹਦੇ ਤੇ ਅਸੀਂ ਪੂਰਾ ਜ਼ੋਰ ਦੇਵਾਂਗੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਆਪਣੇ ਹੁਸ਼ਿਆਰਪੁਰ ਨੂੰ, ਆਪਣੇ ਸਾਰਾ ਕੰਢੀ ਬੈਲਟ ਨੂੰ, ਨਵਾਂ ਸ਼ਹਿਰ ਆਉਂਦਾ ਹੈ, ਗੜਸ਼ੰਕਰ ਆਉਂਦਾ ਹੈ, ਰਾਈਟ ਅਪ ਟੂ ਰੋਪੜ ਔਰ ਬਿਯੋਂਡ, ਇਸ ਨੂੰ ਇੱਕ ਚੰਗਾ ਕੰਢੀ ਡਿਵੈਲਪਮੈਂਟ ਬੋਰਡ ਤਾਂ ਅਸੀਂ ਬਣਾ ਰਹੇ ਹਾਂ, ਬਟ ਉਹਦੇ ਨਾਲ ਹੀ ਇੰਡਸਟਰੀਅਲ ਇੰਡਸਟਰੀਅਲ ਹੱਬ ਅਸੀਂ ਬਣਾਉਣਾ ਚਾਹੁੰਦੇ ਹਾਂ ਇਸ ਏਰੀਆ ਨੂੰ, ਤਾਂ ਕਿ ਤੁਸੀਂ ਸਾਰੇ ਇੱਥੇ ਆ ਕੇ ਕੰਮ ਕੁਝ ਕਰ ਸਕੋ। ਠੀਕ।
ਹਾਂ, ਇੱਕ ਇੱਕ ਸਬ ਤਹਿਸੀਲ ਦੀ ਮੰਗ ਹੋਈ ਹੈ ਸ਼ਾਮ ਚੁਰਾਸੀ ਤੋਂ, ਉਹਦਾ ਐਲਾਨ ਵੀ ਮੈਂ ਕਰ ਚੁੱਕਿਆ, ਕਰ ਚੱਲਿਆ ਕਿ ਤੁਸੀਂ ਅੱਜ ਸ਼ਾਮ ਚੁਰਾਸੀ ਨੂੰ ਅਸੀਂ ਸਬ ਤਹਿਸੀਲ ਅਨਾਉਂਸ ਕਰ ਰਹੇ ਹਾਂ।
Captain Amarinder Singh ਵੱਲੋਂ ਸੂਬੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਕਈ ਵਾਅਦੇ ਕੀਤੇ ਸਨ, ਜਿਨ੍ਹਾਂ ਵਿੱਚੋਂ ਸੂਬੇ ਨੂੰ ਬੁਨਿਆਦੀ ਢਾਂਚਿਆਂ ਲਈ ਮਜ਼ਬੂਤ ਬਣਾਉਣਾ ਇੱਕ ਅਹਿਮ ਮੁੱਦਾ ਸੀ। ਇਸ ਲਈ ਕੈਪਟਨ ਅਮਰਿੰਦਰ ਵੱਲੋਂ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਅਤੇ ਹੁਸ਼ਿਆਰਪੁਰ ਤੋਂ ਸੁਨੀਲ ਆਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।